ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਭਰ ਵਿੱਚ ਲੈਂਡ ਪੋਲਿੰਗ ਪਾਲਿਸੀ ਦੇ ਵਿਰੋਧ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦੇ ਤਹਿਤ ਸਮਰਾਲਾ ਨੇੜਲੇ ਪਿੰਡ ਬਾਲਿਓ ਦੇ ਸਮਰਾਲਾ ਐਸਡੀਐਮ ਦਫ਼ਤਰ ਤੱਕ ਕਿਸਾਨਾਂ ਅਤੇ ਪਿੰਡਾਂ ਦਾ ਟੀਸੀਆ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਵਿੱਚ 300 ਦੇ ਕਰੀਬ ਟਰੈਕਟਰ ਮੌਜੂਦ ਹਨ। ਪਿੰਡ ਬਾਲਿਓ ਵਿੱਚ ਲੈਂਡ ਪੋਲਿੰਗ ਪਾਲਿਸੀ ਦੇ ਤਹਿਤ 250 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ। ਐਸਕੇਐਮ ਵੱਲੋਂ ਇਸ ਟਰੈਕਟਰ ਮਾਰਚ ਅਗਵਾਈ ਬਲਵੀਰ ਸਿੰਘ ਰਾਜੇਵਾਲ ਵੱਲੋਂ ਕੀਤੀ ਗਈ।
ਪੰਜਾਬ ਸਰਕਾਰ ਇੰਨੀ ਘਬਰਾਈ ਹੋਈ ਹੈ, ਉਹਨਾਂ ਨੇ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨ ਦਾ ਮਨ ਬਣਾਇਆ ਹੋਇਆ, ਉਹਨਾਂ ਪਿੰਡਾਂ ਦੇ ਪੰਚਾਇਤ ਸੈਕਟਰੀਆਂ ਨੂੰ ਹੁਕਮ ਕੀਤੇ ਆ ਕੱਲ ਭਈ ਸਾਰੇ ਸਰਪੰਚਾਂ ਤੋਂ ਕਾਰਵਾਈ ਰਜਿਸਟਰ ਲੈ ਕੇ ਜਮ੍ਹਾਂ ਕਰਾਓ। ਹੁਣ ਮੈਂ ਸਮਝਦਾ ਇਹ ਸਰਕਾਰ ਇੰਨਾ ਮੂਰਖ ਨਾ ਸਮਝੇ, ਸਰਪੰਚ ਕਾਰਵਾਈ ਰਜਿਸਟਰ ਦਾ ਮਾਲਕ ਹੁੰਦਾ ਹੈ, ਸੈਕਟਰੀ ਉਹਦਾ ਮੁਲਾਜ਼ਮ ਹੁੰਦਾ ਹੈ, ਉਹਨੇ ਤਾਂ ਲਿਖਣ ਦਾ ਕੰਮ ਕਰਨਾ ਹੁੰਦਾ ਹੈ। ਕੋਈ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਗਈ ਤਾਂ ਇਹਦਾ ਵੀ ਡਟ ਕੇ ਵਿਰੋਧ ਕੀਤਾ ਜਾਏਗਾ।
ਰਾਜਾ ਸਾਹਿਬ, ਕੁਝ ਦਿਨ ਪਹਿਲਾਂ
ਓਪੀਨੀਅਨ ਸਿੱਧੇ ਹੀ ਜ਼ਮੀਨ ਹਥਿਆਉਣ ਵਾਸਤੇ 65,533 ਏਕੜ ਦੀ ਨੋਟੀਫਿਕੇਸ਼ਨ ਜਾਰੀ ਕਰਤੀ। ਇੱਥੋਂ ਘੱਟੋ ਘੱਟ 20,000 ਕਿਸਾਨ ਪਰਿਵਾਰ ਉੱਜੜਨਗੇ, ਉਹਨਾਂ ਦੇ ਨਾਲ ਜਦੋਂ ਜਿਹੜੇ ਮਜ਼ਦੂਰ ਨੇ ਪਿੰਡਾਂ 'ਚ ਵਸਦੇ ਉਹ ਉੱਜੜਨਗੇ, ਜਿਹੜੇ ਹੋਰ ਲੋਕ ਨੇ ਉਹ ਉੱਜੜਨਗੇ। ਮੈਨੂੰ ਇੱਕ ਸਮਝਾਓ, ਲੁਧਿਆਣਾ ਹੁਣ ਤੱਕ 40 ਪਿੰਡ ਖਾ ਗਿਆ, ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਕੋਈ ਲੈਂਦਾ। ਇਹ ਹੁਣ ਜਿਹੜੇ ਹੁਣ 116 ਪਿੰਡ ਉਜਾੜਨ ਦੀ ਖੇਡ ਹੈਗੀ ਹੈ, ਇਹ ਨਕਸ਼ੇ ਤੋਂ ਮਿਟਾਉਣ ਦੀ ਖੇਡ ਹੈ ਔਰ ਇਹਦੇ ਪਿੱਛੇ ਬਹੁਤ ਬਹੁਤ ਸਾਰੀ ਇੱਕ ਕੰਸਪੀਰੇਸੀ ਹੈ। ਕੰਸਪੀਰੇਸੀ ਇਹ ਹੈ ਵੀ ਇਹਨੂੰ ਇਹ ਜ਼ਮੀਨ ਲੈ ਕੇ ਕਾਰਪੋਰੇਟ ਹਾਊਸਿਸ ਨੂੰ ਦੇਣੀ ਹੈ, ਬਿਲਡਰਸ ਨੂੰ ਦੇਣੀ ਹੈ, ਉਹਨਾਂ ਤੋਂ ਘੱਟੋ ਘੱਟ 1 ਲੱਖ ਕਰੋੜ ਰੁਪਏ ਦਾ ਸਕੈਮ ਹੋਏਗਾ, ਇਹ ਤੋਂ ਘੱਟ ਨਹੀਂ। ਸਰਕਾਰ ਦੇ ਪੱਲੇ ਧੇਲਾ ਨਹੀਂ ਜ਼ਮੀਨ ਇਹਨੂੰ ਇੱਥੇ ਡਿਵੈਲਪ ਕਰਨ ਵਾਸਤੇ। ਹੁਣ ਸਰਕਾਰ ਕਹਿੰਦੀ ਹੈ ਵੀ ਅਸੀਂ 1 ਲੱਖ ਰੁਪਇਆ ਹਰ ਕਿਸਾਨ ਨੂੰ ਠੇਕੇ ਦਾ ਦੇਵਾਂਗੇ। 655 ਕਰੋੜ 33 ਲੱਖ ਰੁਪਈਆ ਇਹਦਾ ਠੇਕਾ ਬਣਦਾ। ਸਰਕਾਰ ਨੇ ਕੋਈ ਬਜਟ ਪ੍ਰੋਵੀਜ਼ਨ ਨਹੀਂ ਰੱਖਿਆ, ਸਰਕਾਰ ਦੇ ਕੋਲ ਧੇਲਾ ਨਹੀਂ, ਇਹ ਦੇਣਗੇ ਕਿੱਥੋਂ? ਇਹ ਜਿਹੜੀ ਕਾਮੇਡੀਅਨ ਦੀ ਸਰਕਾਰ, ਝੂਠਿਆਂ ਦੀ ਸਰਕਾਰ, ਕੱਟੜ ਬੇਈਮਾਨਾਂ ਦੀ ਸਰਕਾਰ ਲੋਕਾਂ ਨੂੰ ਬੇਵਕੂਫ ਬਣਾ ਕੇ ਜ਼ਮੀਨ ਖੋਹਣਾ ਚਾਹੁੰਦੀ ਹੈ। ਅਸੀਂ ਇਹ ਕਿਸੇ ਕੀਮਤ ਤੇ ਹੋਣ ਨਹੀਂ ਦਿਆਂਗੇ। ਅੱਜ ਸਾਰੇ ਪੰਜਾਬ ਵਿੱਚ ਐਸੇ ਤਰ੍ਹਾਂ ਜਿੱਥੇ ਤਿੱਥੇ ਜਿਹੜੇ ਪਿੰਡਾਂ ਦੀ ਜ਼ਮੀਨ ਇਹ ਐਕਵਾਇਰ ਕਰਨ ਦਾ ਮਨ ਬਣਾਈ ਬੈਠੇ ਨੇ, ਉੱਥੇ ਉੱਥੇ ਵਿਰੋਧ ਹੋ ਰਿਹਾ। ਲੁਧਿਆਣੇ 'ਚ ਇੱਕ ਵੱਡਾ ਚੰਕ ਹੈ, ਇਸ ਕਰਕੇ ਲੁਧਿਆਣੇ 'ਚ ਇੱਥੇ ਬਾਲਿਓ ਪਿੰਡ ਤੋਂ ਜਲੂਸ ਸ਼ੁਰੂ ਹੋ ਰਿਹਾ, ਇਸੇ ਤਰ੍ਹਾਂ ਕੂਮ ਤੋਂ ਹੋ ਰਿਹਾ। ਇੱਕ ਦਾਖੇ ਤੋਂ ਹੋ ਰਿਹਾ, ਜੋਧਾਂ ਤੋਂ ਹੋ ਰਿਹਾ, ਜਗਰਾਉਂ ਤੋਂ ਹੋ ਰਿਹਾ, ਸਾਰੇ ਪੰਜਾਬ ਵਿੱਚ ਅੱਜ ਵਿਰੋਧ ਹੋਏਗਾ। ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ ਵੀ ਇਹ ਛੇਤੀ ਰਾਹ ਤੇ ਆ ਜਾਣ ਔਰ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਲੈਣ।